ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਮਹਿਕ ਬੁਟੀਕ ਤੇ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਜੀ frshi salwar ਦੀ ਕਟਿੰਗ। ਇਹ ਕਟਿੰਗ ਮੈਂ ਤੁਹਾਨੂੰ ਸਾਰੀ ਦੱਸਾਂਗੀ। ਆਪਣੇ ਕੋਲ ਇਹ ਫੈਬਰਿਕ ਹੈਗਾ, ਇਸ ਤਰ੍ਹਾਂ ਵਰਕ ਹੋਇਆ ਦੇਖੋ, ਠੀਕ ਹੈ। ਇਸ ਤਰ੍ਹਾਂ ਇੱਕ ਸਾਈਡ ਤੇ ਵਰਕ ਜਾ ਰਿਹਾ ਇਸ ਤਰ੍ਹਾਂ, ਠੀਕ ਹੈ। 2 ਮੀਟਰ ਆਪਣੇ ਕੋਲ ਕੱਪੜਾ ਹੈ ਤੇ ਆਪਾਂ ਨੇ ਇਸ ਦੀ ਕਟਿੰਗ ਕਿਸ ਤਰ੍ਹਾਂ ਕਰਨੀ। frshi salwar ਅੱਜ ਕੱਲ੍ਹ ਜਿਹੜੀ ਚੱਲ ਰਹੀ ਹੈ ਬਹੁਤ ਟ੍ਰੈਂਡ ਦੇ ਵਿੱਚ, ਠੀਕ ਹੈ। ਇਸ ਦੀ ਆਪਾਂ ਕਟਿੰਗ ਕਰਨੀ ਹੈ ਤੇ ਨਾਪ ਆਪਣਾ ਹੈਗਾ ਜੀ 36.5 ਇੰਚ ਤਿਆਰ ਲੰਬਾਈ ਤੇ 26 ਇੰਚ ਤਿਆਰ ਬੈਲਟ, 6 ਇੰਚ ਪਹੁੰਚਾ, ਬਾਕੀ 4 ਇੰਚ 14 ਇੰਚ ਆਸਨ, ਠੀਕ ਹੈ ਜੀ। ਇਸ ਨਾਪ ਦੇ ਅਕੋਰਡਿੰਗ ਆਪਾਂ ਨੇ ਕਟਿੰਗ ਕਰਨੀ ਹੈ। ਬਣੇ ਰਹਿਣਾ ਜੀ ਵੀਡੀਓ ਦੇ ਨਾਲ, ਠੀਕ ਹੈ। ਸਭ ਤੋਂ ਪਹਿਲਾਂ ਦੇਖੋ ਆਪਾਂ ਕੱਪੜੇ ਦੀ ਪੁੱਠ ਸਿੱਧ ਚੈੱਕ ਕਰ ਲੈਣੀ ਹੈ। ਕੱਪੜਾ ਆਪਣੇ ਕੋਲ ਹੈਗਾ ਜੀ ਖਾਦੀ ਕਾਟਨ, ਇਸ ਤਰ੍ਹਾਂ ਬਾਰਡਰ ਤੇ ਇਸ ਤਰ੍ਹਾਂ ਬਾਰਡਰ ਬਣਿਆ ਹੋਇਆ ਸਾਈਡ ਤੇ, ਇੱਕ ਸਾਈਡ ਤੇ ਬਾਰਡਰ ਬਣਿਆ ਹੋਇਆ, ਇੱਕ ਸਾਈਡ ਤੋਂ ਆਪਣਾ ਇਹ ਪਲੇਨ ਹੈਗਾ, ਠੀਕ ਹੈ। ਤੇ ਪੁੱਠੀ ਸਾਈਡ ਆਪਾਂ ਨਿਸ਼ਾਨ ਲਾ ਲਏ, ਇਸ ਤਰ੍ਹਾਂ ਕ੍ਰੋਸ ਦਾ ਨਿਸ਼ਾਨ ਲਾ ਲੈਣਾ, ਇਸ ਨੂੰ ਪੁੱਠਾ ਕਰ ਲੈਣਾ, ਠੀਕ ਹੈ। ਇਹ ਦੇਖੋ ਆਪਾਂ ਇਸ ਨੂੰ ਪੁੱਠਾ ਕਰਕੇ ਇਸ ਤਰ੍ਹਾਂ ਤੈਅ ਕਰ ਲੈਣੀ। ਇੱਕ ਤੈਅ ਮੈਂ ਕਰ ਲਈ, ਫਿਰ ਇੱਕ ਤੈਅ ਫਿਰ ਕਰਨੀ ਆਪਾਂ ਨੇ, ਇਹ ਦੇਖੋ, ਠੀਕ ਹੈ। ਇਸ ਤਰ੍ਹਾਂ ਡਬਲ ਤੈਅ ਕਰ ਲੈਣੀ। ਇਹਦੇ ਵਿੱਚੋਂ ਹੀ ਆਪਾਂ ਨੇ ਬੈਲਟ ਕੱਢਣੀ ਤੇ ਇਹਦੇ ਵਿੱਚੋਂ ਹੀ ਆਪਾਂ ਨੇ ਯਾਨੀ ਕਿ ਕੁੰਦੇ ਕੱਢਣੇ ਆ, ਠੀਕ ਹੈ ਜੀ। ਨਾਪ ਵੀ ਆਪਣਾ ਥੋੜਾ ਹੈਲਥੀ ਹੈ ਉਸ ਹਿਸਾਬ ਦੇ ਨਾਲ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਨੇ ਲੈਂਥ ਲੈਣੀ। ਸਭ ਤੋਂ ਪਹਿਲਾਂ ਆਪਾਂ ਨੇ ਲੈਂਥ ਲੈਣੀ। ਲੈਂਥ ਹੈਗੀ 36, 36.5 ਇੰਚ। ਇਹਦੇ ਵਿੱਚੋਂ ਆਪਾਂ ਨੇ 5 ਇੰਚ ਬੈਲਟ ਘਟਾ ਦੇਣੀ ਹੈ, ਠੀਕ ਹੈ। ਤੇ ਇਹ ਹੋ ਗਈ ਆਪਣੀ 31.5 ਇੰਚ। 31.5 ਇੰਚ ਦੇ ਵਿੱਚ ਆਪਾਂ ਨੇ 3 ਇੰਚ ਪਲੱਸ ਕਰ ਲੈਣਾ, 34.5 ਇੰਚ, ਠੀਕ ਹੈ। ਇੱਧਰ ਤੋਂ ਵੀ ਆਪਾਂ ਨੇ 34.5 ਲਾ ਲੈਣਾ। ਦੇਖੋ ਜੀ, ਇੱਧਰੋਂ ਆਪਾਂ 34.5 ਲਾਇਆ ਤੇ ਇੱਧਰੋਂ ਵੀ ਆਪਾਂ ਨੇ 34.5 ਨਿਸ਼ਾਨ ਲਾ ਲੈਣਾ। ਵੈਸੇ ਸਾਡੀ ਲੰਬਾਈ ਹੈਗੀ ਆ 31.5, ਆਪਾਂ ਨੇ 4-3 ਇੰਚ ਕਿਉਂ ਵੱਧ ਲਾਇਆ? ਕਿਉਂਕਿ ਆਪਣੀ ਅੱਡੀ ਵਾਲੀ ਸਾਈਡ ਆਪਣਾ ਪੌਂਚਾ ਵੱਲੋਂ ਚੱਕੀ ਜਾਂਦੀ ਸਲਵਾਰ, ਉਹ ਨਹੀਂ ਚੱਕੀ ਜਾਏਗੀ। ਹੁਣ ਤੁਸੀਂ ਪੌਂਚਾ ਆਪਣਾ ਕਿੰਨਾ ਰੱਖਣਾ ਚਾਹੁੰਦੇ ਹੋ, 9 ਇੰਚ, 10 ਇੰਚ, ਕਿੰਨਾ ਵੀ ਖੁੱਲ੍ਹਾ ਰੱਖਣਾ, 11 ਇੰਚ, ਉਹ ਤੁਸੀਂ ਰੱਖ ਸਕਦੇ ਹੋ। ਆਪਾਂ 8 ਇੰਚ ਤਿਆਰ ਕਰਾਂਗੇ ਤੇ ਤਕਰੀਬਨ 10 ਇੰਚ ਦੀ ਕਟਿੰਗ ਕਰਾਂਗੇ, ਠੀਕ ਹੈ। ਇਧਰੋਂ ਆਪਾਂ ਨੇ ਆਸਨ ਲਾਉਣਾ। ਘੇਰ ਤੁਸੀਂ ਕੱਪੜੇ ਦੇ ਅਕੋਰਡਿੰਗ ਹੀ ਰੱਖੋਗੇ। ਹੁਣ ਦੇਖੋ ਆਪਣਾ ਇਹ ਤਕਰੀਬਨ 15 ਇੰਚ ਰੱਖਾਂਗੇ। ਇਹਦੇ frshi salwar ਦੇ ਵਲ ਜਿਹੜੇ ਹੁੰਦੇ ਉਹ 2-3 ਹੀ ਪੈਂਦੇ ਹੁੰਦੇ ਆ। ਤੇ ਇੱਥੋਂ ਆਪਾਂ ਨੇ ਆਸਨ ਲਾ ਲੈਣਾ।
12 ਇੰਚ ਦਾ ਆਪਾਂ ਨੇ ਆਸਣ ਲਾ ਲਿਆ। ਇਹ ਦੇਖੋ, ਆਪਾਂ ਨਿਸ਼ਾਨ ਲਾ ਲਿਆ ਆਸਣ ਦਾ। ਠੀਕ ਹੈ ਜੀ। ਇਹ ਦੇਖੋ, ਆਪਾਂ ਨੇ ਇਹ ਨਿਸ਼ਾਨ ਲਾ ਲਏ। ਇੱਥੋਂ ਆਪਾਂ ਨੇ ਜਿੱਧਰ ਪੌਂਚਾ ਰੱਖਣਾ ਹੈ, ਉਧਰ ਨੂੰ ਮਿਲਾ ਲੈਣਾ ਹੈ ਆਸਣ ਨੂੰ। ਇਹ ਦੇਖੋ, ਆਪਣੀ ਸਲਵਾਰ ਦੀ ਸ਼ੇਪ ਪੂਰੀ ਬਣ ਗਈ, ਮਾਰ ਕੇ ਤੁਹਾਨੂੰ ਦਿਖ ਰਹੇ ਹੋਣੇ ਆ। ਠੀਕ ਹੈ ਜੀ। ਹੁਣ ਇਹਦੇ ਵਿੱਚ ਮੇਨ ਕੀ ਹੈਗਾ, ਇਹ ਦੇਖੋ, ਜੇਕਰ ਆਪਾਂ ਇੱਥੋਂ ਕਟਿੰਗ ਕਰਦੇ ਆਪਾਂ ਲੈਂਥ ਤੋਂ, ਇਹ ਦੇਖੋ ਇਸ ਤਰ੍ਹਾਂ 31.5 ਰੱਖ ਕੇ ਆਪਾਂ ਨੇ ਇੱਧਰ ਰੱਖ ਲੈਂਦੇ, ਆਪਣਾ ਆਸਣ ਇੱਥੇ ਆ ਰਿਹਾ ਸੀ। ਆਪਾਂ 3 ਇੰਚ ਕਿਉਂ ਵਧਾਇਆ? ਕਿਉਂਕਿ ਇਹ ਚੀਜ਼ ਆਪਣੀ ਵੱਧ ਗਈ, ਉੱਪਰ ਚਲੇ ਜਾਏਗੀ। ਇੱਧਰ ਆਪਣੀ ਜਿਹੜੀ ਇਹ ਸਿਲਾਈ ਸੀਨ ਹੈ, ਨਾਲੀ ਵਾਲੀ ਸੀਨ ਹੈ, ਉਹ ਥੋੜੀ ਲੰਬੀ ਹੋ ਜਾਏਗੀ ਤੇ ਆਪਣੀ ਸਲਵਾਰ ਨੂੰ ਖਿੱਚਣੀ ਪਏਗੀ। ਇਸ ਕਰਕੇ ਆਪਾਂ ਇੱਥੋਂ ਦੇਖੋ ਇਹਨੂੰ ਸ਼ੇਪ ਦੇਵਾਂਗੇ ਇਸ ਤਰ੍ਹਾਂ। ਤੁਸੀਂ ਤਿਰਛੀ ਤਿਰਛੀ ਸ਼ੇਪ ਦੇ ਸਕਦੇ ਹੋ ਇਸ ਤਰ੍ਹਾਂ। ਠੀਕ ਹੈ ਜੀ। ਇਹਦੀ ਹੁਣ ਕਰਦੇ ਹਾਂ ਕਟਿੰਗ। ਬਹੁਤ ਸੌਖੀ ਹੈ ਜੀ ਸਲਵਾਰ। ਇਹ ਦੇਖੋ, ਆਪਾਂ ਨੇ ਜਿੱਥੇ ਨਿਸ਼ਾਨ ਲਾਏ ਨੇ ਉੱਥੋਂ ਆਪਾਂ ਕਟਿੰਗ ਕਰ ਦੇਣੀ ਹੁਣ। ਇਹ ਆਪਾਂ ਨੂੰ ਘੇਰ ਕੱਪੜੇ ਦੇ ਅਕੋਰਡਿੰਗ ਰੱਖਣਾ ਪਿਆ, ਵੈਸੇ ਤੁਸੀਂ ਨਾਪ ਦੇ ਅਕੋਰਡਿੰਗ ਘੇਰ ਰੱਖ ਸਕਦੇ ਹੋ। ਜੇਕਰ ਤੁਹਾਡਾ ਨਾਪ ਹੈਲਥੀ ਹੈ, ਜਿਵੇਂ ਕਿ ਇਹਨਾਂ ਦੀ 26 ਇੰਚ ਬੈਲਟ ਤਿਆਰ ਹੋਣੀ ਹੈ, ਤੇ ਆਪਾਂ ਨੂੰ ਇਹ ਵਾਲਾ ਘੇਰ ਵੀ ਜ਼ਿਆਦਾ ਚਾਹੀਦਾ। ਠੀਕ ਹੈ। ਇਹ ਆਪਣੇ ਕੋਲ ਕੱਪੜਾ ਹੈਗਾ ਸੀਗਾ ਪੂਰਾ ਪੂਰਾ 2 ਮੀਟਰ। ਠੀਕ ਹੈ ਜੀ। ਇਹ ਹੋ ਗਈ ਆਪਣੀ ਸਲਵਾਰ ਦੀ ਕਟਿੰਗ। ਹੁਣ ਆਪਾਂ ਕਰਦੇ ਹਾਂ ਬੈਲਟ ਦੀ ਕਟਿੰਗ। ਇਹ ਜਿਹੜਾ ਆਪਣੇ ਕੋਲ ਕੱਪੜਾ ਬਚਿਆ, ਇਹਦੇ ਵਿੱਚੋਂ ਆਪਾਂ ਨੇ ਬੈਲਟ ਕਟਿੰਗ ਕਰਨੀ। ਇਸ ਸਲਵਾਰ ਤੇ ਬਾਰਡਰ ਬਣਿਆ ਹੋਇਆ, ਮਤਲਬ ਯਾਨੀ ਕਿ ਕਢਾਈ ਹੋਈ ਹੈ। ਜੇਕਰ ਤੁਸੀਂ ਪਲੇਨ ਸਲਵਾਰ ਬਣਾ ਰਹੇ ਹੋ ਤਾਂ ਤੁਸੀਂ ਉਹਦੇ ਉੱਪਰ ਡਿਜ਼ਾਈਨ ਕਰਕੇ ਵੀ ਇਸ ਨੂੰ ਤਿਆਰ ਕਰ ਸਕਦੇ ਹੋ। ਠੀਕ ਹੈ। ਆਪਣੀ 26 ਇੰਚ ਬੈਲਟ ਤਿਆਰ ਹੈ ਤੇ ਕਟਿੰਗ ਕਰਾਂਗੇ 27.5 ਇੰਚ ਦੀ। ਠੀਕ ਹੈ ਜੀ।
ਕੋਸ਼ਿਸ਼ ਕਰਾਂਗੀ ਕਿ ਤੁਹਾਨੂੰ ਮੈਂ ਇਸ ਸਲਵਾਰ ਦੀ ਸਟਿਚਿੰਗ ਦੀ ਵੀਡੀਓ ਵੀ ਪਾਵਾਂ, ਠੀਕ ਹੈ। ਇਹ ਹੋ ਗਈ ਜੀ ਆਪਣੀ frshi salwar, ਯਾਨੀ ਕਿ ਡਿੱਗੀ ਡਿੱਗੀ ਸਲਵਾਰ ਜਿਹੜੀ ਹੁੰਦੀ ਅੱਜ ਕੱਲ੍ਹ ਫਰਸ਼ ਦੇ ਨਾਲ ਲੱਗਦੀ ਹੋਈ, ਜਿਵੇਂ ਚੱਲਦੀ ਹੈ ਰੀਲਾਂ ਦੇ ਵਿੱਚ, ਠੀਕ ਹੈ। ਇਹ ਉਹ ਵਾਲੀ ਸਲਵਾਰ ਹੈ। ਜੇਕਰ ਤੁਹਾਨੂੰ ਕਟਿੰਗ ਵਧੀਆ ਲੱਗੀ, ਈਜ਼ੀ ਲੱਗੀ, ਸੌਖੀ ਲੱਗੀ ਤਾਂ ਪਲੀਜ਼ ਕਮੈਂਟ ਜ਼ਰੂਰ ਕਰਨਾ, ਲਾਈਕ ਸ਼ੇਅਰ ਵੀ ਜ਼ਰੂਰ ਕਰਨਾ। ਓਕੇ ਜੀ, ਧੰਨਵਾਦ। ਮਿਲਦੇ ਹਾਂ ਨੈਕਸਟ ਵੀਡੀਓ 'ਚ। Bye bye, thank you.